ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਮਣਕਾ ਘਾਟ ਹੈ। ਮਣਕਾ ਘਾਟ ਤੇ ਤਕਰੀਬਨ ਇੱਕ ਬੰਦਾ 62 ਦਿਨਾਂ ਤੱਕ ਚਿਤਾਵਾਂ ਦੇ ਵਿੱਚੋਂ ਮਾਸ ਚੋਰੀ ਕਰਕੇ ਖਾਂਦਾ ਹੈ, ਕਿਉਂਕਿ ਉਸ ਦਾ ਮਕਸਦ ਸੀ ਕਿ ਜੇ ਮੈਂ ਇਹਨਾਂ ਚਿਤਾਵਾਂ ਦੇ ਵਿੱਚੋਂ ਮਾਸ ਕੱਢ ਕੇ ਖਾਵਾਂਗਾ ਤਾਂ ਮੈਂ ਸਿੱਧੀਆਂ ਪ੍ਰਾਪਤ ਕਰ ਲਵਾਂਗਾ ਤੇ ਮੈਂ ਜੋ ਕਹਾਂਗਾ ਉੱਦਾਂ ਹੀ ਹੋਵੇਗਾ। ਤੇ ਉਸ ਨੂੰ ਲੱਗਣ ਲੱਗ ਗਿਆ ਕਿ ਮੈਂ ਹੁਣ ਇੱਕ ਬਹੁਤ ਵੱਡਾ ਤਾਂਤਰਿਕ ਬਣ ਗਿਆ ਤੇ ਜਿੱਦਾਂ ਮੈਂ ਕਹਾਂਗਾ ਉੱਦਾਂ ਹੀ ਹੋਵੇਗਾ। ਇੱਕ ਔਰਤ ਉਸ ਤਾਂਤਰਿਕ ਕੋਲੇ ਆਉਂਦੀ ਹੈ ਤੇ ਆਪਣੀ ਪਰੇਸ਼ਾਨੀ ਦੱਸਦੀ ਹੈ, ਪਰ ਤਾਂਤਰਿਕ ਨੂੰ ਉਸ ਨਾਲ ਪਹਿਲੀ ਨਜ਼ਰ ਦੇ ਵਿੱਚ ਹੀ ਪਿਆਰ ਹੋ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਇੱਕ ਕਤਲ ਹੁੰਦਾ ਹੈ। ਜਦੋਂ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਫਿਰ ਇਸ ਕੇਸ ਦੇ ਵਿੱਚ ਕਤਲ ਦੇ ਨਾਲ-ਨਾਲ ਰਿਸ਼ਤੇ ਵੀ ਤਾਰ-ਤਾਰ ਹੁੰਦੇ ਨਜ਼ਰ ਆਉਂਦੇ ਨੇ ਤੇ ਕਈਆਂ ਦਾ ਕਰੂਰ ਚਿਹਰਾ ਵੀ ਸਾਹਮਣੇ ਆਉਂਦਾ ਹੈ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਇਹ ਸੱਚੀ ਘਟਨਾ ਰਾਜਸਥਾਨ ਦੇ ਜ਼ਿਲ੍ਹਾ ਝੁੰਝਰੂ ਦੇ ਥਾਣਾ ਪਚੇਰੀ ਕਲਾਂ ਦੇ ਅਧੀਨ ਪੈਂਦੇ ਪਿੰਡ ਬਲੋਟ ਦੀ ਗੱਲ ਹੈ। 1 ਅਪ੍ਰੈਲ 2024 ਦੀ ਤਕਰੀਬਨ ਸਵੇਰ ਦੇ 6 ਵਜੇ ਹੁੰਦੇ ਨੇ। ਇੱਕ ਬਜ਼ੁਰਗ ਔਰਤ ਜਿਸ ਦੀ ਉਮਰ 67-68 ਸਾਲ ਹੁੰਦੀ ਹੈ, ਉਹ ਚਾਹ ਬਣਾਉਂਦੀ ਹੈ ਤੇ ਆਪਣੇ ਪਤੀ ਜਿਸ ਦੀ ਉਮਰ 70 ਸਾਲ ਹੁੰਦੀ ਹੈ ਤੇ ਉਸ ਦਾ ਨਾਮ ਭਾਨਾ ਰਾਮ ਜਾਟ ਹੁੰਦਾ ਹੈ, ਉਸ ਨੂੰ ਆਵਾਜ਼ ਮਾਰਦੀ ਹੈ ਕਿ ਚਾਹ ਪੀ ਲਓ, ਪਰ ਪਤੀ ਉਧਰੋਂ ਕੋਈ ਜਵਾਬ ਨਹੀਂ ਦਿੰਦਾ। ਹੁਣ ਇਹ ਔਰਤ ਚਾਹ ਲੈ ਕੇ ਆਪਣੇ ਪਤੀ ਦੇ ਮੰਜੇ ਕੋਲ ਜਾਂਦੀ ਹੈ, ਫੇਰ ਆਵਾਜ਼ ਮਾਰਦੀ ਹੈ, ਪਰ ਪਤੀ ਨਹੀਂ ਬੋਲਦਾ। ਇਹ ਔਰਤ ਚਾਹ ਹੇਠਾਂ ਰੱਖ ਕੇ ਉਸ ਤੋਂ ਬਾਅਦ ਆਪਣੇ ਪਤੀ ਨੂੰ ਹਿਲਾਉਂਦੀ ਹੈ ਕਿ ਚਾਹ ਪੀ ਲਓ, ਪਰ ਪਤੀ ਨਹੀਂ ਬੋਲਦਾ। ਜਦੋਂ ਔਰਤ ਦੀ ਨਿਗਾਹ ਮੰਜੇ ਦੇ ਹੇਠਾਂ ਪੈਂਦੀ ਹੈ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਮੰਜੇ ਦੇ ਹੇਠਾਂ ਖੂਨ ਖਿੰਡਿਆ ਹੋਇਆ ਸੀ। ਇਹ ਔਰਤ ਉੱਚੀ ਉੱਚੀ ਚੀਕਾਂ ਮਾਰਦੀ ਹੈ। ਇਸ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਘਰ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਦੇਖਦੇ ਹੀ ਦੇਖਦੇ ਇਸ ਘਰ ਦੇ ਵਿੱਚ ਲੋਕਾਂ ਦਾ ਜਮਾਵੜਾ ਲੱਗ ਜਾਂਦਾ ਹੈ। ਦਰਅਸਲ ਇਹ ਮਰਨ ਵਾਲਾ ਵਿਅਕਤੀ ਡਾਕਖਾਨੇ ਦੇ ਵਿੱਚੋਂ ਪੋਸਟ ਮਾਸਟਰ ਰਿਟਾਇਰ ਸੀ। ਇਸ ਦੀ ਰਿਟਾਇਰਮੈਂਟ 2014 ਦੇ ਵਿੱਚ ਹੋ ਜਾਂਦੀ ਹੈ ਤੇ ਹੁਣ ਇਹ ਖੇਤੀਬਾੜੀ ਦਾ ਕੰਮ ਕਰਦਾ ਹੁੰਦਾ ਹੈ। ਇਸ ਦੇ ਦੋ ਮੁੰਡੇ ਹੁੰਦੇ ਆ। ਇੱਕ ਮੁੰਡੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਦੂਸਰਾ ਮੁੰਡਾ ਮਜ਼ਦੂਰੀ ਵਗੈਰਾ ਕਰਦਾ ਸੀ। ਹੁਣ ਸਵਾਲ ਇਹ ਸੀ ਕਿ ਇਸ ਨੂੰ ਕਿਸ ਨੇ ਮਾਰ ਦਿੱਤਾ?
ਇਸ ਨਾਲ ਕਿਸ ਦੀ ਦੁਸ਼ਮਣੀ ਹੋ ਸਕਦੀ ਹੈ? ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਮੌਕੇ ਤੇ ਪਚੇਰੀ ਕਲਾਂ ਥਾਣੇ ਦੀ ਪੁਲਿਸ ਆਉਂਦੀ ਹੈ। SHO ਰਾਜਪਾਲ ਜਾਦਵ ਆਪਣੀ ਪੁਲਿਸ ਟੀਮ ਦੇ ਨਾਲ ਇਸ ਜਗ੍ਹਾ ਤੇ ਪਹੁੰਚਦੇ ਨੇ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਇੰਜ ਲੱਗਦਾ ਸੀ ਜਿਵੇਂ ਇਸ ਵਿਅਕਤੀ ਦੇ ਕੋਈ ਭਾਰੀ ਚੀਜ਼ ਮਾਰ ਕੇ ਇਸ ਨੂੰ ਮਾਰ ਦਿੱਤਾ ਗਿਆ ਹੋਵੇ, ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਸਭ ਹੈਰਾਨ ਸੀ, ਕਿਉਂਕਿ ਇਸ ਭਾਨਾ ਰਾਮ ਜਾਟ ਦੇ ਕਿਸੇ ਨੇ ਗੋਲੀ ਮਾਰ ਦਿੱਤੀ ਸੀ। ਗੋਲੀ ਮਾਰ ਕੇ ਇਸ ਦਾ ਕਤਲ ਕੀਤਾ ਗਿਆ ਸੀ। ਹੁਣ ਪੁਲਿਸ ਦੇ ਸਾਹਮਣੇ ਇਹ ਸਵਾਲ ਸੀ ਕਿ ਇਸ ਨਾਲ ਕਿਸ ਦੀ ਦੁਸ਼ਮਣੀ ਹੈ, ਕਿਸ ਨੇ ਇਹ ਕਾਂਡ ਕੀਤਾ ਹੈ, ਕੌਣ ਇਸ 70 ਸਾਲਾਂ ਦੇ ਬਜ਼ੁਰਗ ਦਾ ਵੈਰੀ ਹੋ ਸਕਦਾ ਹੈ, ਕਿਸ ਦੀ ਇਸ ਨਾਲ ਦੁਸ਼ਮਣੀ ਹੋ ਸਕਦੀ ਹੈ। ਪੁਲਿਸ ਪਰਿਵਾਰ ਵਾਲਿਆਂ ਤੋਂ ਪੁੱਛਗਿੱਛ ਕਰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਦਿਨ ਬੀਤਣ ਲੱਗਦੇ ਨੇ। ਜੋ ਇਸ ਬਜ਼ੁਰਗ ਦਾ ਪੋਤਾ ਹੁੰਦਾ ਹੈ, ਉਹ ਪੁਲਿਸ ਨੂੰ ਦੱਸਦਾ ਹੈ ਕਿ ਮੈਨੂੰ ਗੋਲੀ ਚੱਲਣ ਦੀ ਆਵਾਜ਼ ਸੁਣੀ ਸੀ ਤੇ ਮੈਂ ਆਪਣੀ ਮਾਂ ਜਾਣੀ ਭਾਨਾ ਰਾਮ ਜਾਟ ਦੀ ਨੂੰਹ ਉਸ ਨੂੰ ਕਿਹਾ ਸੀ ਕਿ ਮਾਂ, ਗੋਲੀ ਚੱਲਣ ਦੀ ਆਵਾਜ਼ ਆਈ ਹੈ ਤੇ ਆਵਾਜ਼ ਵੀ ਦਾਦੇ ਦੇ ਕਮਰੇ ਵੱਲੋਂ ਆਈ ਹੈ, ਪਰ ਉਸ ਨੇ ਮੇਰੀ ਗੱਲ ਤੇ ਬਿਲਕੁਲ ਗੌਰ ਨਹੀਂ ਕੀਤਾ। ਜਦੋਂ ਇਹ ਗੱਲ ਪੁਲਿਸ ਨੇ ਭਾਨਾ ਰਾਮ ਜਾਟ ਦੇ ਪੋਤੇ ਦੀ ਸੁਣੀ ਤਾਂ ਪੁਲਿਸ ਦਾ ਸ਼ੱਕ ਇਸ ਦੀ ਨੂੰਹ ਤੇ ਗਿਆ। ਉਸ ਦਾ ਨਾਂ ਮੰਜੂ ਸੀ। ਫਿਰ ਪੁਲਿਸ ਮੰਜੂ ਤੋਂ ਪੁੱਛਗਿੱਛ ਕਰਦੀ ਹੈ। ਮੰਜੂ ਪੁਲਿਸ ਦੇ ਸਵਾਲਾਂ ਦੇ ਜਵਾਬ ਦੇਣ ਵਿੱਚ ਅਸਮਰੱਥ ਸੀ, ਇੱਧਰ ਉੱਧਰ ਦੀਆਂ ਗੱਲਾਂ ਕਰ ਰਹੀ ਸੀ। ਪਰ ਜਦੋਂ ਫਿਰ ਪੁਲਿਸ ਨੇ ਮੰਜੂ ਤੋਂ ਸਖਤੀ ਦੇ ਨਾਲ ਪੁੱਛਿਆ ਤਾਂ ਮੰਜੂ ਨੇ ਜੋ ਖੁਲਾਸੇ ਕੀਤੇ ਉਹ ਹੈਰਾਨ ਕਰ ਦੇਣ ਵਾਲੇ ਸੀ। ਜਿਸ ਨੇ ਵੀ ਉਹ ਸੁਣਿਆ ਤਾਂ ਉਹ ਬੰਦਾ ਹੈਰਾਨ ਹੋ ਗਿਆ। ਉਸ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਬੰਦਾ ਕਿਵੇਂ ਕਰ ਸਕਦਾ ਹੈ। ਉਸ ਨੇ ਦੱਸਿਆ ਕਿ ਮੇਰੇ ਸਹੁਰੇ ਭਾਨਾ ਰਾਮ ਜਾਟ ਦੇ ਨਾਲ 1989 ਤੋਂ ਨਜਾਇਜ਼ ਸੰਬੰਧ ਸੀ। ਇਹ ਪੋਸਟ ਮਾਸਟਰ ਸੀ ਤੇ ਇਹ ਆਪਣੀ ਘਰਵਾਲੀ ਨਾਲੋਂ ਵੱਧ ਮੇਰਾ ਖਿਆਲ ਰੱਖਦਾ ਸੀ। ਜਿੰਨੇ ਵੀ ਪੈਸੇ ਕਮਾਉਂਦਾ ਸੀ ਇਹ ਮੈਨੂੰ ਦਿੰਦਾ ਸੀ ਤੇ ਮੇਰੀ ਹਰ ਖੁਸ਼ੀ ਨੂੰ ਇਹ ਪੂਰੀ ਕਰਦਾ ਸੀ। ਇਸ ਨਜਾਇਜ਼ ਰਿਸ਼ਤੇ ਦੀ ਕਿਸੇ ਨੂੰ ਵੀ ਭਿਣਕ ਨਹੀਂ ਸੀ। ਮੰਜੂ ਦੇ ਘਰ ਵਾਲੇ ਦਾ ਨਾਂ ਜਾਣੀ ਭਾਨਾ ਰਾਮ ਜਾਟ ਦੇ ਮੁੰਡੇ ਦਾ ਨਾਂ ਰੋਹਤਾਸ ਸੀ। ਚਲਦੇ ਚਲਦੇ 2014 ਆ ਜਾਂਦਾ ਹੈ। 2014 ਦੇ ਵਿੱਚ ਆ ਕੇ ਮੰਜੂ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ। ਉਹ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੈਨੂੰ ਆਹ ਪ੍ਰੋਬਲਮ ਆ ਗਈ, ਮੈਨੂੰ ਆਹ ਦਿੱਕਤ ਆ ਗਈ। ਤਾਂ ਮੰਜੂ ਦਾ ਪਿਤਾ ਉਸ ਨੂੰ ਕਹਿੰਦਾ ਕਿ ਆਪਣੇ ਪਿੰਡ ਦੇ ਨਾਲ ਹੀ ਨਿਜ਼ਾਮਪੁਰ ਦੇ ਵਿੱਚ ਇੱਕ ਤਾਂਤਰਿਕ ਰਹਿੰਦਾ ਜਿਸ ਦਾ ਨਾਂ ਮਾਨ ਸਿੰਘ ਹੈ, ਉਸ ਕੋਲ ਚੱਲਦੇ ਹਾਂ, ਉਸ ਨੂੰ ਬੜੇ ਤੰਤਰ ਮੰਤਰ ਆਉਂਦੇ ਨੇ, ਉਹ ਆਪਣੀ ਸਮੱਸਿਆ ਦਾ ਹੱਲ ਜ਼ਰੂਰ ਕਰੂਗਾ। ਮੰਜੂ ਤੇ ਉਸ ਦਾ ਪਿਤਾ ਉਸ ਤਾਂਤਰਿਕ ਕੋਲ ਚਲੇ ਜਾਂਦੇ ਨੇ। ਤਾਂਤਰਿਕ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਮੰਜੂ ਦੇ ਨਾਲ ਪਿਆਰ ਹੋ ਜਾਂਦਾ ਹੈ। ਉਹ ਮੰਜੂ ਨਾਲ ਗੱਲਾਂ ਕਰਦਾ ਕਹਿੰਦਾ ਹੈ ਕਿ ਜੋ ਤੇਰੀ ਪ੍ਰੋਬਲਮ ਹੈ ਤਾਂ ਬਹੁਤ ਛੋਟੀ ਹੈ, ਮੇਰੇ ਕੋਲ ਤਾਂ ਇਹੋ ਜਿਹੇ ਤੰਤਰ ਮੰਤਰ ਹੈ ਜਿਸ ਨਾਲ ਮੈਂ ਕਿਸੇ ਨੂੰ ਵੀ ਵੱਸ ਵਿੱਚ ਕਰ ਸਕਦਾ। ਤਾਂ ਮੰਜੂ ਨੇ ਉਸ ਨੂੰ ਕਿਹਾ ਕਿ ਤੂੰ ਮੈਨੂੰ ਵੱਸ ਵਿੱਚ ਕਰਕੇ ਦਿਖਾ। ਮੰਜੂ ਵੀ ਹੁਣ ਉਸ ਵੱਲ ਆਕਰਸ਼ਿਤ ਹੋਣ ਲੱਗੀ ਸੀ। ਤਾਂ ਉਹਨਾਂ ਦਾ ਪ੍ਰੇਮ ਸੰਬੰਧ ਹੋ ਜਾਂਦਾ ਹੈ। ਤੇ ਇਹ ਗੱਲ ਹੈ 2014 ਦੀ। 2014 ਤੋਂ ਬਾਅਦ ਉਹਨਾਂ ਦੇ ਸੰਬੰਧ ਬਹੁਤ ਗੂੜ੍ਹੇ ਹੋ ਜਾਂਦੇ ਨੇ। ਹੁਣ ਮੰਜੂ ਮਾਨ ਸਿੰਘ ਕੋਲ ਆ ਜਾਂਦੀ ਸੀ ਤੇ ਮਾਨ ਸਿੰਘ ਵੀ ਮੰਜੂ ਦੇ ਘਰੇ ਚਲਿਆ ਜਾਂਦਾ ਸੀ, ਕਿਉਂਕਿ ਮੰਜੂ ਨੇ ਮਾਨ ਸਿੰਘ ਦੇ ਰਹਿਣ ਦਾ ਪ੍ਰਬੰਧ ਆਪਣੇ ਪਿੰਡ ਦੇ ਕੋਲ ਹੀ ਕਰ ਦਿੱਤਾ ਸੀ। ਮਾਨ ਸਿੰਘ ਦਾ ਮੰਜੂ ਦੇ ਘਰ ਆਉਣਾ ਜਾਣਾ ਹੋ ਗਿਆ ਤੇ ਭਾਨਾ ਰਾਮ ਜਾਟ ਨੂੰ ਇਹ ਗੱਲ ਪਸੰਦ ਨਹੀਂ ਸੀ, ਕਿਉਂਕਿ ਉਸ ਨੂੰ ਇਹਨਾਂ ਦੇ ਉੱਤੇ ਸ਼ੱਕ ਹੋ ਗਿਆ ਸੀ। ਮੰਜੂ ਵੀ 2-2 3-3 ਦਿਨ ਮਾਨ ਸਿੰਘ ਤਾਂਤਰਿਕ ਕੋਲ ਚਲੀ ਜਾਂਦੀ, ਉਸ ਕੋਲ ਰਹਿੰਦੀ ਤੇ ਮਾਨ ਸਿੰਘ ਤਾਂਤਰਿਕ ਵੀ ਜਦੋਂ ਚਾਹੁੰਦਾ ਮੰਜੂ ਦੇ ਘਰੇ ਆਉਂਦਾ। ਪਰ ਭਾਨਾ ਰਾਮ ਜਾਟ ਨੂੰ ਇਹ ਗੱਲ ਪਸੰਦ ਨਹੀਂ ਸੀ। ਉਸ ਨੇ ਆਪਣੀ ਨੂੰਹ ਮੰਜੂ ਨੂੰ ਕਿਹਾ ਕਿ ਤੂੰ ਮਾਨ ਸਿੰਘ ਤੋਂ ਦੂਰੀ ਬਣਾ ਲੈ, ਤੂੰ ਇਸ ਦੇ ਨਾਲ ਮਿਲਣਾ ਜੁਲਣਾ ਬੰਦ ਕਰ ਦੇ। ਪਰ ਮੰਜੂ ਨੇ ਇਸ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਕਿ ਮਾਨ ਸਿੰਘ ਤਾਂ ਐਦਾਂ ਹੀ ਘਰ ਵਿੱਚ ਆਵੇਗਾ ਤੇ ਮੈਂ ਵੀ ਉਸ ਕੋਲ ਐਦਾਂ ਹੀ ਜਾਵਾਂਗੀ। ਉਸ ਤੋਂ ਬਾਅਦ ਭਾਨਾ ਰਾਮ ਜਾਟ ਨੇ ਕਿਹਾ ਕਿ ਫੇਰ ਮੈਂ ਤੈਨੂੰ ਖਰਚਾ ਨਹੀਂ ਦੇਵਾਂਗਾ, ਕਿਉਂਕਿ ਉਸ ਦੀ ਚੰਗੀ ਪੈਨਸ਼ਨ ਆਉਂਦੀ ਸੀ। ਤੇ ਹੁਣ ਭਾਨਾ ਰਾਮ ਜਾਟ ਨੇ ਮੰਜੂ ਨੂੰ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਹੁਣ ਮੈਂ ਤੇਰੀ ਕੋਈ ਵੀ ਡਿਮਾਂਡ ਪੂਰੀ ਨਹੀਂ ਕਰਾਂਗਾ। ਜੇ ਤੂੰ ਚਾਹੁੰਦੀ ਹੈ ਕਿ ਤੇਰੀਆਂ ਡਿਮਾਂਡਾਂ ਮੈਂ ਪੂਰੀਆਂ ਕਰਾਂ, ਤੈਨੂੰ ਪੈਸੇ ਦੇਵਾਂ, ਤਾਂ ਤੈਨੂੰ ਮਾਨ ਸਿੰਘ ਨੂੰ ਛੱਡਣਾ ਪਊ। ਹੁਣ ਸਹੁਰੇ ਭਾਨਾ ਰਾਮ ਜਾਟ ਦੇ ਨੰਬਰ ਘਟਣ ਲੱਗ ਗਏ ਸੀ ਤੇ ਮਾਨ ਸਿੰਘ ਦੇ ਨੰਬਰ ਵਧਣ ਲੱਗ ਗਏ ਸੀ। ਪਰ ਮੰਜੂ ਨੇ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਕਿ ਮੈਂ ਤਾਂ ਮਾਨ ਸਿੰਘ ਦੇ ਨਾਲ ਐਦਾਂ ਹੀ ਰਹਾਂਗੀ।
ਇਸ ਤੋਂ ਬਾਅਦ ਜਦੋਂ ਭਾਨਾ ਰਾਮ ਜਾਟ ਨੇ ਮੰਜੂ ਨੂੰ ਕਿਹਾ ਕਿ ਮੈਂ ਤੈਨੂੰ ਪੈਸੇ ਨਹੀਂ ਦੇਵਾਂਗਾ, ਮੈਂ ਤੇਰੀਆਂ ਡਿਮਾਂਡਾਂ ਪੂਰੀਆਂ ਨਹੀਂ ਕਰਾਂਗਾ, ਤਾਂ ਫਿਰ ਇਹ ਗੱਲ ਮੰਜੂ ਨੇ ਮਾਨ ਸਿੰਘ ਨੂੰ ਦੱਸੀ ਤੇ ਉਸ ਨੇ ਕਿਹਾ ਕਿ ਮੇਰਾ ਸਹੁਰਾ ਇਹ ਗੱਲ ਕਹਿ ਰਿਹਾ। ਫਿਰ ਇਹਨਾਂ ਨੇ ਭਾਨਾ ਰਾਮ ਜਾਟ ਨੂੰ ਮਾਰਨ ਦਾ ਪਲਾਨ ਬਣਾਇਆ। ਮਾਨ ਸਿੰਘ ਬਿਹਾਰ ਦੇ ਵਿੱਚ ਇੱਕ ਜਤਿੰਦਰ ਨਾਂ ਦੇ ਬੰਦੇ ਕੋਲ ਗਿਆ ਤੇ ਉਸ ਨੂੰ ਕਿਹਾ ਕਿ ਅਸੀਂ ਇੱਕ ਬੰਦੇ ਦਾ ਕਤਲ ਕਰਾਉਣਾ ਹੈ ਜਿਸ ਦੀ ਉਮਰ 70 ਸਾਲ ਹੈ। ਫਿਰ ਉਹ ਜਤਿੰਦਰ ਨਾਂ ਦੇ ਬੰਦੇ ਨੇ ਦੋ ਸ਼ੂਟਰਾਂ ਦੇ ਨਾਲ ਸੰਪਰਕ ਕੀਤਾ, ਜਿਨ੍ਹਾਂ ਦਾ ਨਾਮ ਅਮਿਤ ਤੇ ਛੋਟੂ ਸੀ, ਤੇ ਫਿਰ ਇਸ ਕਤਲ ਨੂੰ ਅੰਜਾਮ ਦੇਣ ਲਈ 31 ਮਾਰਚ 2024 ਦਾ ਦਿਨ ਮੁਕੱਰਰ ਕੀਤਾ ਗਿਆ। ਮੰਜੂ ਨੇ ਇਹਨਾਂ ਸ਼ੂਟਰਾਂ ਨੂੰ ਘਰ ਦੀ ਲੋਕੇਸ਼ਨ ਭੇਜੀ ਤੇ ਦੱਸਿਆ ਕਿ ਮੇਰਾ ਸਹੁਰਾ ਇੱਥੇ ਸੌਂਦਾ ਹੈਗਾ, ਇੱਥੇ ਪੈਂਦਾ ਹੈਗਾ। ਤੇ ਉਹ ਸ਼ੂਟਰ ਆਰਾਮ ਨਾਲ ਰਾਤ ਨੂੰ ਆਏ, ਆ ਕੇ ਭਾਨਾ ਰਾਮ ਜਾਟ ਤੇ ਗੋਲੀ ਮਾਰ ਗਏ ਤੇ ਉਸ ਦੀ ਮੌਤ ਹੋ ਗਈ। ਇੱਧਰ ਜਦੋਂ ਮੰਜੂ ਦੇ ਮੁੰਡੇ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਗੋਲੀ ਚੱਲਣ ਦੀ ਆਵਾਜ਼ ਆਈ ਹੈ, ਪਰ ਮੰਜੂ ਨੇ ਉਸ ਦੀ ਗੱਲ ਤੇ ਬਿਲਕੁਲ ਵੀ ਰਿਐਕਟ ਨਹੀਂ ਕੀਤਾ। ਜੇ ਸ਼ਾਇਦ ਮੰਜੂ ਆਪਣੇ ਮੁੰਡੇ ਦੀ ਗੱਲ ਸੁਣ ਕੇ ਮੌਕੇ ਤੇ ਪਹੁੰਚਦੀ ਤਾਂ ਸ਼ਾਇਦ ਇਹ ਕੇਸ ਹੋਰ ਗੁੰਝਲਦਾਰ ਹੋ ਜਾਣਾ ਸੀ, ਪਰ ਜਦੋਂ ਉਸ ਨੇ ਆਪਣੇ ਮੁੰਡੇ ਦੀ ਗੱਲ ਤੇ ਬਿਲਕੁਲ ਵੀ ਰਿਐਕਸ਼ਨ ਨਹੀਂ ਕੀਤਾ ਤਾਂ ਉਹ ਇਸ ਗੱਲ ਕਾਰਨ ਹੀ ਫੜੀ ਗਈ। ਜਿਵੇਂ ਕਹਿੰਦੇ ਨੇ ਕਿ ਜੁਰਮ ਕਰਨ ਵਾਲੇ ਦਾ ਗੁਨਾਹ ਕਿਸੇ ਨਾ ਕਿਸੇ ਵਜ੍ਹਾ ਕਾਰਨ ਸਾਹਮਣੇ ਆਈ ਜਾਂਦਾ ਹੈ, ਐਦਾਂ ਹੀ ਮੰਜੂ ਦੇ ਨਾਲ ਹੋਇਆ। ਪੁਲਿਸ ਨੇ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਮੰਜੂ ਦੇ ਮਾਨ ਸਿੰਘ ਤਾਂਤਰਿਕ ਦੇ ਨਾਲ 10 ਸਾਲਾਂ ਤੱਕ ਅਵੈਧ ਸੰਬੰਧ ਰਹੇ ਤੇ ਆਪਣੇ ਸਹੁਰੇ ਭਾਨਾ ਰਾਮ ਜਾਟ ਨਾਲ 25 ਸਾਲ ਤੱਕ ਅਵੈਧ ਸੰਬੰਧ ਰਹੇ। ਮੰਜੂ ਦੀ ਉਮਰ ਵੀ ਹੁਣ ਕਾਫੀ ਹੋ ਚੁੱਕੀ ਹੈ, ਪਰ ਜਿਵੇਂ ਕਹਿੰਦੇ ਨੇ ਕਿ ਮਾੜੇ ਕਰਮਾਂ ਦਾ ਨਤੀਜਾ, ਮਾੜੇ ਕੰਮਾਂ ਦਾ ਨਤੀਜਾ ਹਮੇਸ਼ਾ ਘਾਤਕ ਹੀ ਹੁੰਦਾ ਹੈ। ਪੁਲਿਸ ਦੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਮੁਜਰਮਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਸੋ ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਸਤਰਕ ਰਹੋ, ਜਾਗਦੇ ਰਹੋ, ਤੁਹਾਨੂੰ ਪਤਾ ਲੱਗੇ ਕਿ ਆਪਣੇ ਸਮਾਜ ਦੇ ਵਿੱਚ ਕਿਹੋ ਜਿਹੇ ਕਿਹੋ ਜਿਹੇ ਅਪਰਾਧ ਹੋ ਰਹੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।